ਤੇ ਪਾਣੀ ਵਧਣ ਦਾ ਖਦਸ਼ਾ ਹੈਗਾ, ਅਸੀਂ ਅਲਰਟ ਜਾਰੀ ਕਰਤਾ ਹੈ। ਲੋਕਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਘੱਗਰ ਦੇ ਦਰਿਆ ਦੇ ਨੇੜੇ ਨਾ ਜਾਇਆ ਜਾਵੇ। ਜੇ ਕਿਸੇ ਥਾਂ ਤੇ ਵੀ ਵਾਟਰ ਲੌਗਿੰਗ ਹੈਗੀ ਹੈ, ਪਾਣੀ ਖੜਾ ਹੈਗਾ, ਤਾਂ ਉਸ ਖੜੇ ਪਾਣੀ ਦੇ ਵਿੱਚ ਵੈਂਚਰ ਨਾ ਕੀਤਾ ਜਾਵੇ। ਹਲਕਾ ਘਨੌਰ ਦੇ ਵਿੱਚ ਪਿੱਛੋਂ ਨਨੇੜੀ ਵਾਲੀ ਸਾਈਡ ਤੋਂ ਮੈਂ ਦੇਖਦੇ ਆ ਰਿਹਾ ਹਾਂ, ਉੱਥੇ ਵੀ ਪਾਣੀ ਦਾ ਸਤਰ ਥੋੜਾ ਵਧਿਆ ਹੋਇਆ ਹੈਗਾ। ਮੇਰੀ ਪਿੰਡ ਵਾਸੀਆਂ ਨਾਲ ਗੱਲ ਵੀ ਹੋਈ ਹੈ, ਉਹਨਾਂ ਨੂੰ ਮੈਂ ਸੁਚੇਤ ਰਹਿਣ ਦੇ ਲਈ ਕਹਿ ਕੇ ਆਇਆ। ਨਨੇੜੀ, ਉਂਸਰ, ਕਾਮੀ ਖੁਰਦ ਆਦਿ ਇੱਥੇ ਥੋੜਾ ਖਦਸ਼ਾ ਬਣਿਆ ਹੋਇਆ ਹੈਗਾ। ਜੇ ਘੱਗਰ ਦੇ ਇੱਥੇ ਸਰਾਲਾ ਹੈੱਡ ਤੇ ਦੇਖੀਏ ਤਾਂ ਸਵੇਰੇ ਦਸ ਫੁੱਟ ਦੇ ਕਰੀਬ ਪਾਣੀ ਸੀਗਾ, ਹੁਣ ਗਿਆਰਾਂ ਪੁਆਇੰਟ ਛੇ ਦੇ ਕਰੀਬ ਹੈਗਾ।
ਜਦੋਂ ਉਨੱਤੀ ਅਗਸਤ ਨੂੰ ਪਾਣੀ ਆਇਆ ਸੀ ਤਾਂ ਉਦੋਂ ਬਾਰਿਸ਼ ਨਹੀਂ ਹੋ ਰਹੀ ਸੀ, ਪਰ ਅੱਜ ਦਾ ਕੱਲ੍ਹ ਦੀ ਲਗਾਤਾਰ ਬਾਰਿਸ਼ ਵੀ ਜਿਸ ਤਰ੍ਹਾਂ ਆਪਾਂ ਸਵੇਰ ਤੋਂ ਦੇਖ ਰਹੇ ਹਾਂ ਹੋ ਰਹੀ ਹੈ। ਕਿਤੇ ਨਾ ਕਿਤੇ ਅੱਜ ਦੀ ਰਾਤ ਅਹਿਮ ਹੈ, ਕਿਉਂਕਿ ਭੰਖਰਪੁਰ ਬੀਤੇ ਦਿਨ ਦੋ ਫੁੱਟ ਦੇ ਉੱਤੇ ਪਾਣੀ ਸੀ ਤਕਰੀਬਨ, ਪਰ ਅੱਜ ਨੌ ਫੁੱਟ ਦੇ ਲਗਭਗ ਪਾਣੀ ਹੈ। ਉਹਨੇ ਸ਼ਾਮ ਤੱਕ ਜਾਂ ਫਿਰ ਕਹਿ ਲਈਏ ਰਾਤ ਤੱਕ ਇੱਥੋਂ ਤੱਕ ਪਹੁੰਚਣਾ, ਤਾਂ ਕਿਤੇ ਨਾ ਕਿਤੇ ਅੱਜ ਦੇ ਲਈ ਲੋਕ ਜਿਹੜੇ ਅੱਜ ਇਸ ਹਲਕੇ ਦੇ ਉਹ ਲੋਕ ਸਾਵਧਾਨ ਜ਼ਰੂਰ ਰਹਿ ਜਾਣ।
ਸਵੇਰੇ ਛੇ ਦੇ ਛੇ ਵਜੇ ਦੇ ਕਰੀਬ ਉੱਥੇ ਨੌ ਫੁੱਟ ਦੇ ਕਰੀਬ ਪਾਣੀ ਹੋ ਗਿਆ ਸੀ। ਜਦੋਂ ਵੀ ਉੱਥੇ ਭੰਖਰਪੁਰ ਪਾਣੀ ਵੱਧਦਾ, ਉਹਦਾ ਇੰਪੈਕਟ ਸਰਾਲਾ ਹੈੱਡ ਤੇ ਜ਼ਰੂਰ ਦਿਖਦਾ ਹੈ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਜਿਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਜਿਸ ਤਰ੍ਹਾਂ ਲੋਕ ਵੀ ਸਹਿਮੇ ਹੋਏ ਨੇ। ਜਿਸ ਤਰ੍ਹਾਂ ਪਹਿਲਾਂ ਮਾਝੇ ਦੀ ਗੱਲ ਕਰ ਲਈ, ਦੁਆਬੇ ਦੀ ਗੱਲ ਕਰ ਲਈਏ, ਉਧਰ ਹੜ੍ਹਾਂ ਦੇ ਕਹਿਰ ਤੋਂ ਬਾਅਦ ਹੁਣ ਘੱਗਰ ਦਰਿਆ ਦੇ ਵਾਲੇ ਪਾਸੇ ਵੀ ਹੁਣ ਕਿਤੇ ਨਾ ਕਿਤੇ ਕੀ ਕਿਤੇ ਉਹ ਹਾਲਾਤ ਨਾ ਬਣ ਜਾਣ ਜਿਸ ਦੇ ਕਰਕੇ ਲੋਕ ਜ਼ਰੂਰ ਡਰੇ ਹੋਏ ਨੇ, ਕਿਉਂਕਿ ਲੰਬੇ ਸਮੇਂ ਤੋਂ ਲੋਕ ਇਸ ਇਲਾਕੇ ਦੇ, ਘੱਗਰ ਦੇ ਨੇੜੇ ਲੱਗਦੇ ਇਲਾਕੇ ਦੇ ਲੋਕ ਜਿਹੜੇ ਇਹ ਮਾਰ ਝੱਲਦੇ ਆ ਰਹੇ ਨੇ, ਕਿਉਂਕਿ ਉਨੱਤੀ ਅਗਸਤ ਨੂੰ ਪਹਿਲਾਂ ਪਾਣੀ ਛੱਡਿਆ ਜਾਂਦਾ ਤਾਂ ਉਸ ਤੋਂ ਬਾਅਦ ਪਾਣੀ ਘਟ ਜਾਂਦਾ ਹੈ, ਤਾਂ ਅੱਜ ਫਿਰ ਯਾਨੀ ਕਿ ਇੱਕ ਸਤੰਬਰ ਨੂੰ ਪਾਣੀ ਫਿਰ ਛੱਡਿਆ ਗਿਆ ਤੇ ਘੱਗਰ ਦੇ ਵਿੱਚ ਪਹਿਲਾਂ ਹੀ ਅੱਗੇ ਪਾਣੀ ਜਿਹੜਾ ਜ਼ਿਆਦਾ ਹੈ। ਸੋ ਇਸ ਬਾਬਤ ਗੱਲਬਾਤ ਕਰਾਂਗੇ, ਰਾਜਪੁਰਾ ਐਸਡੀਐਮ ਸਾਡੇ ਨਾਲ ਨੇ ਗੁਪਤਾ ਸਾਹਿਬ। ਸਰ, ਕਿਵੇਂ ਦੇਖਦੇ ਹੋ ਜੋ ਕੁਝ ਹਾਲਾਤ ਬਣੇ ਹੋਏ ਨੇ ਮੌਜੂਦਾ ਸਮੇਂ ਘਨੌਰ ਹਲਕੇ ਦੀ ਗੱਲ ਆਪਾਂ ਕਰ ਲਈਏ ਤਾਂ?
ਹਲਕਾ ਘਨੌਰ ਦੇ ਵਿੱਚ ਪਿੱਛੋਂ ਨਨੇੜੀ ਵਾਲੀ ਸਾਈਡ ਤੋਂ ਮੈਂ ਦੇਖਦੇ ਆ ਰਿਹਾ ਹਾਂ, ਉੱਥੇ ਵੀ ਪਾਣੀ ਦਾ ਸਤਰ ਥੋੜਾ ਵਧਿਆ ਹੋਇਆ ਹੈਗਾ। ਮੇਰੀ ਪਿੰਡ ਵਾਸੀਆਂ ਨਾਲ ਗੱਲ ਵੀ ਹੋਈ ਹੈ, ਉਹਨਾਂ ਨੂੰ ਮੈਂ ਸੁਚੇਤ ਰਹਿਣ ਦੇ ਲਈ ਕਹਿ ਕੇ ਆਇਆ। ਨਨੇੜੀ, ਉਂਸਰ, ਕਾਮੀ ਖੁਰਦ ਆਦਿ ਇੱਥੇ ਥੋੜਾ ਖਦਸ਼ਾ ਬਣਿਆ ਹੋਇਆ ਹੈਗਾ। ਤੇ ਅੱਗੇ ਜੇ ਘੱਗਰ ਦੇ ਇੱਥੇ ਸਰਾਲਾ ਹੈੱਡ ਤੇ ਦੇਖੀਏ ਤਾਂ ਸਵੇਰੇ ਦਸ ਫੁੱਟ ਦੇ ਕਰੀਬ ਪਾਣੀ ਸੀਗਾ, ਹੁਣ ਗਿਆਰਾਂ ਪੁਆਇੰਟ ਛੇ ਦੇ ਕਰੀਬ ਹੈਗਾ ਤੇ ਪਾਣੀ ਦਾ ਲਗਾਤਾਰ ਵਧਣ ਦਾ ਖਦਸ਼ਾ ਹੈਗਾ। ਸੋਲਾਂ ਫੁੱਟ ਦੇ ਕਰੀਬ ਜਦੋਂ ਪਾਣੀ ਹੁੰਦਾ ਤਾਂ ਉਹ ਡੇਂਜਰ ਮਾਰਕ ਦੇ ਕਰੀਬ ਮੰਨਿਆ ਜਾਂਦਾ ਹੈ। ਹਾਲ ਦੀ ਘੜੀ ਸਾਡੇ ਕੋਲ ਜਿਹੜਾ ਮਾਰਜਿਨ ਹੈਗਾ ਚਾਰ ਫੁੱਟ ਹੈਗਾ, ਬਟ ਪਾਣੀ ਦੀ ਨਿਕਾਸੀ ਥੋੜੀ ਜਿਹੀ ਸਲੋ ਹੋਣ ਕਾਰਨ, ਕਿਉਂਕਿ ਸਾਰੇ ਪਾਸੇ ਹੀ ਪਾਣੀ ਹੈਗਾ, ਤਾਂ ਥੋੜਾ ਜਿਹਾ ਇਸ ਦਾ ਲੈਵਲ ਵਧਣ ਦਾ ਸਾਨੂੰ ਖਦਸ਼ਾ ਹੈਗਾ। ਲੋਕਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਘੱਗਰ ਦੇ ਦਰਿਆ ਦੇ ਨੇੜੇ ਨਾ ਜਾਇਆ ਜਾਵੇ। ਜੇ ਕਿਸੇ ਥਾਂ ਤੇ ਵੀ ਵਾਟਰ ਲੌਗਿੰਗ ਹੈਗੀ ਹੈ, ਪਾਣੀ ਖੜਾ ਹੈਗਾ, ਤਾਂ ਉਸ ਖੜੇ ਪਾਣੀ ਦੇ ਵਿੱਚ ਵੈਂਚਰ ਨਾ ਕੀਤਾ ਜਾਵੇ ਤੇ ਇਸ ਤੋਂ ਥੋੜਾ ਜਿਹਾ ਮਤਲਬ ਅਲਰਟ ਰਹਿ ਕੇ ਹੀ ਆਪਾਂ ਨੂੰ ਮਤਲਬ ਇਸ ਸਮੱਸਿਆ ਨੂੰ ਨਜਿੱਠਣਾ ਪੈਣਾ।
ਕਿਉਂਕਿ ਜਦੋਂ ਉਨੱਤੀ ਅਗਸਤ ਨੂੰ ਪਾਣੀ ਆਇਆ ਸੀ ਤਾਂ ਉਦੋਂ ਬਾਰਿਸ਼ ਨਹੀਂ ਹੋ ਰਹੀ ਸੀ, ਪਰ ਅੱਜ ਦਾ ਕੱਲ੍ਹ ਦੀ ਲਗਾਤਾਰ ਬਾਰਿਸ਼ ਵੀ ਜਿਸ ਤਰ੍ਹਾਂ ਆਪਾਂ ਸਵੇਰ ਤੋਂ ਦੇਖ ਰਹੇ ਹਾਂ ਹੋ ਰਹੀ ਹੈ। ਕਿਤੇ ਨਾ ਕਿਤੇ ਅੱਜ ਦੀ ਰਾਤ ਅਹਿਮ ਹੈ, ਕਿਉਂਕਿ ਭੰਖਰਪੁਰ ਬੀਤੇ ਦਿਨ ਦੋ ਫੁੱਟ ਦੇ ਉੱਤੇ ਪਾਣੀ ਸੀ ਤਕਰੀਬਨ, ਪਰ ਅੱਜ ਨੌ ਫੁੱਟ ਦੇ ਲਗਭਗ ਪਾਣੀ ਹੈ। ਉਹਨੇ ਸ਼ਾਮ ਤੱਕ ਜਾਂ ਫਿਰ ਕਹਿ ਲਈਏ ਰਾਤ ਤੱਕ ਇੱਥੋਂ ਤੱਕ ਪਹੁੰਚਣਾ, ਤਾਂ ਕਿਤੇ ਨਾ ਕਿਤੇ ਅੱਜ ਦੇ ਲਈ ਲੋਕ ਜਿਹੜੇ ਅੱਜ ਇਸ ਹਲਕੇ ਦੇ ਉਹ ਲੋਕ ਸਾਵਧਾਨ ਜ਼ਰੂਰ ਰਹਿ ਜਾਣ।
ਅ, ਭੰਖਰਪੁਰ ਦੇ ਵਿੱਚ ਹੁਣ ਪਾਣੀ ਦਾ ਸਤਰ ਥੋੜਾ ਘਟਣਾ ਸ਼ੁਰੂ ਹੋਇਆ। ਸਵੇਰੇ ਛੇ ਦੇ ਕਰੀ- ਛੇ ਵਜੇ ਦੇ ਕਰੀਬ ਉੱਥੇ ਨੌਂ ਫੁੱਟ ਦੇ ਕਰੀਬ ਪਾਣੀ ਹੋ ਗਿਆ ਸੀ। ਜਦੋਂ ਵੀ ਉੱਥੇ ਭੰਖਰਪੁਰ ਪਾਣੀ ਵੱਧਦਾ, ਉਹਦਾ ਇੰਪੈਕਟ ਸਰਾਲਾ ਹੈੱਡ ਤੇ ਜ਼ਰੂਰ ਦਿਖਦਾ ਹੈ ਤੇ ਅ, ਉਸ ਦੇ ਕਾਰਨ ਇੱਥੇ ਪਾਣੀ ਵਧਣ ਦਾ ਖਦਸ਼ਾ ਹੈਗਾ। ਅਸੀਂ ਅਲਰਟ ਜਾਰੀ ਕਰਤਾ ਹੈ ਤੇ ਮੈਂ ਲੋਕਾਂ ਨੂੰ ਮੁੜ ਤੋਂ ਫੇਰ ਬੇਨਤੀ ਕਰਾਂਗਾ ਕਿ ਉਹ ਸੁਚੇਤ ਰਹਿਣ, ਡੂੰਘੇ ਪਾਣੀ ਜਾਂ ਕਿਸੇ ਵੀ ਪਾਣੀ ਵਾਲੀ ਥਾਂ ਤੇ ਜਿੱਥੇ ਵਾਟਰ ਲੌਗਿੰਗ ਹੈਗੀ ਆ, ਉੱਥੇ ਨਾ ਵੈਂਚਰ ਕਰੋ, ਉੱਥੇ ਨਾ।
ਸੋ ਧੰਨਵਾਦ ਜੀ। ਸੋ ਇਹ ਸਨ ਜਿਹੜੇ ਰਾਜਪੁਰਾ ਐਸਡੀਐਮ ਨੇ ਤੇ ਉਹਨਾਂ ਦੇ ਵੱਲੋਂ, ਕਿਉਂਕਿ ਹੁਣ ਦੇਖੋ ਇੱਥੇ ਤਕਰੀਬਨ ਜੇਕਰ ਦੇਖਿਆ ਜਾਵੇ ਤਾਂ ਜਿਹੜਾ ਇੱਥੇ ਸਤਾਰਾਂ ਫੁੱਟ ਹੈ ਜਿਹੜਾ ਇੱਥੇ ਲੈਵਲ ਹੈ ਜਿਹੜਾ ਇਸ ਦਾ ਦਰਿਆ ਦਾ। ਮੈਂ ਕਹਾਂ ਕੈਮਰਾਮੈਨ ਕੋਲ ਸਿੱਧੀ ਤਸਵੀਰਾਂ ਦਿਖਾ ਦਿੱਤੀਆਂ ਜਾਣ, ਜਿਹੜੇ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਤੇ ਉੱਤੇ ਹੁਣ ਜਿਹੜਾ ਲੈਵਲ ਹੈ ਇਹ ਹੁਣ ਸਤਾਰਾਂ ਫੁੱਟ ਹੈ। ਜੇਕਰ ਇੱਥੋਂ ਘਟਦਾ ਜਿਹੜਾ ਵਧੇਗਾ ਤਾਂ ਇੱਥੇ ਕਿਤੇ ਨਾ ਕਿਤੇ ਜਿਹੜਾ ਇੱਥੇ ਹੁਣ ਚਾਰ ਕੁ ਫੁੱਟ ਦਾ ਫਾਸਲਾ ਰਿਹਾ ਹੋਵੇ, ਕਿਉਂਕਿ ਜਿਸ ਤਰ੍ਹਾਂ ਪਿੱਛੇ ਪਾਣੀ ਦੀ ਗੱਲ ਕੀਤੀ ਹੈ ਤਾਂ ਜਿਸ ਤਰ੍ਹਾਂ ਭੰਖਰ ਪਰ ਪਾਣੀ ਜਿਹੜਾ ਵਧਿਆ, ਕੱਲ ਦੋ ਫੁੱਟ ਸੀ ਤਾਂ ਅੱਜ ਨੌਂ ਫੁੱਟ ਦੇ ਤਕਰੀਬਨ ਉੱਥੇ ਪਹੁੰਚ ਚੁੱਕਿਆ। ਤਾਂ ਜੇਕਰ ਉਹ ਰਾਤ ਤੱਕ ਇੱਥੇ ਪਹੁੰਚਦਾ ਤਾਂ ਅੱਜ ਦੀ ਰਾਤ ਘਨੌਰ ਹਲਕੇ ਦੇ ਲੋਕਾਂ ਦੇ ਲਈ, ਖਾਸ ਤੌਰ ਦੇ ਉੱਤੇ ਜਿਹੜੇ ਇਸ ਜਿਹੜੀ ਘੱਗਰ ਦੇ ਨਦੀ ਦੇ ਕੰਢੇ ਤੇ ਲੋਕ ਨੇ, ਉਹਨਾਂ ਦੇ ਲਈ ਬੜੀ ਅਹਿਮ ਹੈ। ਤੋ ਜਿਸ ਤਰ੍ਹਾਂ ਐਸਡੀਐਮ ਸਾਹਿਬ ਨੇ ਤੁਹਾਨੂੰ ਜਾਣੂ ਕਰਾਇਆ ਤੇ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੀ ਸਾਵਧਾਨੀ ਵਰਤੋ ਤੇ ਦਰਿਆ ਦੇ ਨੇੜੇ ਜ਼ਿਆਦਾ ਨਾ ਜਾਇਆ ਜਾਵੇ। ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਜਿਹੜੀ ਇਸ ਦੇ ਬਾਬਤ ਦਿੰਦੇ ਰਹਾਂਗੇ।